ਕੌਡੀ, ਕੌਡੀ, ਕੌਡੀ।
ਟਿਕਾਣੇ ਲਾਈਆਂ। ਸੁਖਰਾਜ ਰੋਡੇ ਨੇ ਬੋਲ ਬੋਲੇ, ਕ੍ਰਿਸ਼ਨ ਮਧੇਸ਼ੇ ਵਰਗੇ ਵੀਰ ਨੇ, ਸੁਖ ਖੱਟੜਾ ਜੀ, ਪ੍ਰੋਫੈਸਰ ਜੀ ਆ ਕੇ ਗਏ, ਮੱਖਣ ਅਲੀ ਜੀ ਇਹ ਵੀ ਗੱਲ ਕਰਨਗੇ।
ਲਓ, ਆਹ ਹੈ ਮਹਿਮਦ ਵਾਲੀਏ ਸੰਦੀਪ ਦੀ ਕਬੱਡੀ ਦਾ ਵਾਰਸ, 61,000 ਦਾ ਜੱਫਾ ਲੱਗ ਪਾਊ ਕਿ ਨਹੀਂ? ਇਹ ਹੈ ਸਾਹੋਕੇ ਵਾਲਾ ਰਵੀ, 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 ਰਵੀ ਹੈ। ਕਬੱਡੀ, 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 ਬੱਲੇ, ਬੱਲੇ ਹੈ।
ਤੇ ਅੱਜ ਹੀ ਹੈ ਵੀ ਅੱਜ ਤੇ ਅੱਜ ਹੀ ਆ। ਆਓ ਕਹਿੰਦੇ ਬੂਰੀਆ।
ਆ ਗਿਆ ਸ਼ੀਸ਼ਰ ਵਾਲਾ, ਆ ਬੂਰੀਆ ਆ ਗਿਆ ਸ਼ੀਸ਼ਰ ਵਾਲਾ ਕਬੱਡੀ ਪਾਉਣ ਦੇ ਵਾਸਤੇ। ਆ ਬੂਰੀਆ ਹਰਿਆਣੇ ਵਾਲਾ ਕਰਦਾ ਮੁੰਡਾ ਕਮਾਲਾਂ ਬੇ। ਉਹ ਪਲੰਟੀ ਦੇ ਚਾਰ ਨੌਜਵਾਨਾਂ ਦੇ ਵਿੱਚ ਕੌਣ? ਕੋਹਾਲੇ ਦੇ ਕਮਲਜੀਤ ਜੰਡ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਬਤੌਰੇ ਮੈਨੇਜਰ, ਬਤੌਰੇ ਕੋਚ। ਆ ਬੱਲੇ ਬੱਲੇ ਹੋ ਗਈ। ਹੁਣ ਦੇਖਦਾ ਵੀ ਲਵਲੀ ਮਹਿਮਦ ਵਾਲੀਆ ਅੱਜ ਫੜਨ ਦੀ ਕੋਸ਼ਿਸ਼ ਕਰਦਾ ਹੋਇਆ। ਲਵਲੀ ਤੇ ਗਿੰਨੀ ਉੱਥੋਂ ਦਾ ਜੋ
ਯਾਰ ਬਾਰੇ, ਕੌਣ ਪਰਿਵਾਰ ਬਾਰੇ, ਆਓ ਕਿਤੇ ਗੱਲ ਕਿਤੇ ਗੰਗੂ ਦੀ, ਚੇਤੇ ਉਹਨਾਂ ਨੂੰ ਵੀ ਦੁਨੀਆ ਕਰਦੀ, ਪਰ ਚੇਤੇ ਕਰਨ ਦਾ ਤਰੀਕਾ ਹੋਰ ਹੋ ਜਾਂਦਾ। ਆਓ ਸਾਹਮਣੇ ਰੇਡ ਪੈ ਰਹੀ ਹੈ, ਇਹ ਕਹਿੰਦੇ ਪੱਟੀ ਦੇ ਇਲਾਕੇ ਦਾ ਹੈਪੀ ਕਹਿੰਦਾ ਵੀ ਮੇਜਰ ਸਿੰਘ ਬਰਾੜ ਨੇ ਆਖਿਆ, ਕਰਮਪਾਲ ਸਿੱਧੂ ਨੇ ਆਖਿਆ ਹੈ ਵੀ ਜੋ ਡਿਊਟੀ ਲਾਏਗਾ ਹੈਪੀ, ਉਹ ਗੱਲਾਂ ਟਿਕਾਣੇ ਲੱਗਣਗੀਆਂ।
ਸਾਹੋਕੇ ਵਾਲਾ ਦੂਜਾ ਜੱਫਾ ਲਾ ਗਿਆ ਰਵੀ, 1 ਲੱਖ ਤਿੰਨ ਜੱਫਿਆਂ ਦਾ ਹੈਪੀ ਕੈਲਗਰੀ।
ਉਹ ਸਾਹਮਣੇ ਜੋਤਾ ਆ ਗਿਆ, ਮੱਖਣ ਅਲੀ ਜੀ ਕਰਿਓ ਗੱਲ।
ਮਹਿਮਦ ਵਾਲੀਆ ਆ ਗਿਆ ਜੋਤਾ ਰੇਡ ਪਾਉਣ ਦੇ ਵਾਸਤੇ। ਰੇਡ ਖਰੀ ਕਬੱਡੀ ਵੀ ਤਾਂ ਪੈਂਦੀ ਹੋਵੇ ਫੁਰਤੀ ਦੇ ਪਿੰਡੇ ਵਿੱਚ ਬਾਜ ਵਰਗੀ। ਔਰ ਦੂਸਰੇ ਪਾਸੇ ਇਹ ਹੈ ਲੱਲੀਆਂ ਵਾਲਾ, ਇਹ ਹੈ ਲੱਲੀਆਂ ਵਾਲਾ, ਇਹ ਅਮਨ ਪ੍ਰਭਦੀਪ ਸਿੰਘ, ਇਹਨੂੰ ਬਿੱਲੀ ਕਹਿੰਦੇ ਪਿਆਰ ਦੇ ਨਾਲ। ਤੂੰ ਖੇਡ ਪਿਆਰੀ ਪੰਜਾਬੀਆਂ ਦੀ, ਤੇਰਾ ਪੰਜਾਬੀ ਮਾਣ ਵਧਾਉਂਦੇ ਰਹਿਣ।
ਅੱਜ ਉੱਤਮ ਕੌਣ ਆਊਗਾ, ਇਹ ਸਮੇਂ ਦੀਆਂ ਬਾਤਾਂ ਹੈ। ਲਓ ਅਗਲੀ ਕਬੱਡੀ, ਮੈਂ ਬੜਾ ਧੰਨਵਾਦੀ ਉਸ ਰੱਬ ਦਾ ਜਿਹਨੇ ਖੂਨ ਵਿੱਚ ਪਾਤਸ਼ਾਹੀ ਲਿਖੀ ਹੈ। ਰੁੱਖ ਸਮੇਂ ਦੀ ਹਵਾ ਦਾ ਭਾਵੇਂ ਹੋਰ ਏ, ਹਾਲੇ ਤੱਕ ਇਹ ਜ਼ਮੀਰਾਂ ਨਹੀਂ ਵਿਕੀਆਂ। ਔਰ ਧਰਦਾ ਤਲ ਦੇ ਹੱਥਾਂ ਸਾਹੋਕੇ ਵਾਲਾ ਹੈ, ਰਵੀ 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 ਸਾਹੋਕੇ ਵਾਲਾ ਹੈ।
ਗਿਆ ਜੱਫਾ, ਜੱਫਾ ਲੱਖ ਦਾ ਲੱਗ ਗਿਆ ਹਰਪ੍ਰੀਤ ਸਿੰਘ ਜੀ ਦਾ।